ਹੈਲੋ ਜੀ, welcome ਕਰਦੇ ਆ Jass Salina vlog channel ਤੇ। ਮੈਂ ਆ ਤੁਹਾਡਾ ਜੱਸ ਸਿੱਧੂ ਐਂਡ ਮੇਰੇ ਨਾਲ ਨੇ ਜੁੰਡਲ, ਮਿਸਿਸ ਜੁੰਡਲ ਕੌਰ।
ਹੈਲੋ ਜੀ।
ਹਾਂ, ਕਿਵੇਂ ਆ?
ਹਾਂ, ਵਧੀਆ, ਠੀਕ ਆ।
ਅੱਛਾ, ਠੀਕ ਆ। ਲਓ ਵੀ ਦੋਸਤੋ, ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ। ਸੋ ਇੱਕ ਚੀਜ਼ ਤੁਹਾਨੂੰ ਹੋਰ ਕਹਿਣੀ, ਜਿਸ ਏਰੀਏ ਦੇ ਵਿੱਚ ਮੀਂਹ ਨਹੀਂ ਪੈਂਦਾ ਨਾ, ਠੀਕ ਹੈ, ਜਿਹੜੇ ਏਰੀਏ ਦੇ ਵਿੱਚ ਮੀਂਹ ਨਹੀਂ ਪੈਂਦਾ ਬਈ, ਦਬੁਰਜੀ ਤੋਂ ਬੰਦੇ ਆ, ਉਹ ਮੀਂਹ ਪਵਾਉਂਦੇ ਆ।
ਹਮ।
ਪਿੰਡ ਦਬੁਰਜੀ ਲੁਧਿਆਣੇ ਦੇ ਕੋਲੇ ਆ, ਠੀਕ ਆ। ਤੇ ਉਹ ਕੀ ਕਰਦੇ ਆ, ਆਪਣੇ ਜਿਹੜੇ ਪਿੰਡ ਦੀ ਫਿਰਨੀ ਹੁੰਦੀ ਹੈ ਨਾ, ਉਹਦੇ ਪਿੰਡ ਨੂੰ ਜਿਹੜਾ ਰਾਹ ਜਾਂਦਾ ਮੁੜਦਾ, ਉਹ ਤੇ ਖੜ ਕੇ ਪੈਗ ਹੀ ਲਾਉਂਦੇ ਤਿੰਨ। ਜਿਹੜੇ ਪਿੰਡ 'ਚ ਮੀਂਹ ਨਹੀਂ ਪੈਂਦਾ ਬਈ, ਉੱਥੇ ਮੀਂਹ ਪੈ ਜਾਂਦਾ। ਸਾਡੇ ਵੀ ਪੈਂਦਾ ਨਹੀਂ ਸੀਗਾ ਮੀਂਹ, ਤੇ ਅਸੀਂ ਕਹਿ ਕੇ ਉਹਨਾਂ ਨੇ ਕੀਤਾ ਐਸਾ ਫੂੰ ਫਾਂਡਾ, ਤੇ ਯਕੀਨ ਮੰਨੋ ਵੀ ਇੱਕ ਦਿਨ ਸੰਨ 'ਚ ਪੈ ਗਿਆ। ਕਹਿੰਦੇ ਅਸੀਂ ਪੰਜ ਜਣੇ ਪੈਗ ਲਾਵਾਂਗੇ, ਪਰ ਬੰਦੇ ਉਹ ਤਿੰਨ ਹੀ ਸੀ।
ਅੱਛਾ।
ਸਹੀ ਆ। ਤੇ ਹੈ ਯਾਰ ਦੋਸਤੀ ਹੈ ਇਕੱਠੇ ਉਹ, ਠੀਕ ਆ। ਤੇ ਜਿਹੜਾ ਮੇਨ ਬੰਦਾ ਦਬੁਰਜੀ ਦਾ, ਉਹ ਪੜ੍ਹਦਾ ਮੰਤਰ ਜਿਹੜਾ ਹੈਗਾ ਮੀਂਹ ਵਾਲਾ, ਤੇ ਦੂਜੇ ਬੰਦੇ ਪੈਗ ਲਾਉਂਦੇ ਆ। ਫਿਰ ਮੀਂਹ ਕੀ ਪੈਂਦਾ ਬਈ, ਗੱਲਾਂ ਛੱਡ ਦਿਓ ਤੁਸੀਂ। ਸ਼ੁਕਰ ਕਰ ਅਸੀਂ ਤਿੰਨਾਂ ਜਣਿਆਂ ਨੇ ਫਿਰ ਆਪਣੇ ਉੱਤੇ ਹੱਦ ਤੇ ਪੈਗ ਲਾਇਆ। ਜੇ ਪੰਜ ਜਣੇ ਕਹਿੰਦੇ ਸੀ, ਜੇ ਤਾਂ ਮੈਂ ਤੇਰਾ ਪੰਜ ਲਾ ਦਿੰਦੇ ਤਾਂ ਫਸਲਾਂ ਮਰ ਜਾਣਗੀਆਂ ਸਾਡੇ ਪਿੰਡ ਦੀਆਂ। ਠੀਕ ਆ। ਹੁਣ ਨਾ ਹੁਣ ਤੁਸੀਂ ਕੰਟੈਕਟ ਕਰ ਲਓ, ਠੀਕ ਆ। ਜਿਸ ਕਰੇ ਜੇ ਮੀਂਹ ਮੂੰਹ ਨਹੀਂ ਪੈਂਦਾ ਨਾ, ਫਿਰ ਵੀ ਉਹ ਵੀ ਇਹ ਇੱਕ ਤਰ੍ਹਾਂ ਦਾ ਟੂਣਾ ਹੀ ਕਹਿ ਲਈਏ।
ਫਿਰ ਤੁਸੀਂ ਐਡਰੈਸ ਵੀ ਦਿਓ ਨਾ ਪ੍ਰੋਪਰ, ਫੇਰ ਹੀ ਜਾ ਕੇ ਉਹ
ਨਹੀਂ, ਐਡਰੈਸ ਨਹੀਂ ਆਪਾਂ ਦੇਣਾ, ਇਹ ਟੂਣਾ ਹੀ ਆ ਬਈ ਇਹ, ਠੀਕ ਆ। ਤੁਹਾਡੇ ਪਿੰਡ ਨੂੰ ਜਿਹੜਾ ਰਾਹ ਜਾਂਦਾ, ਉਹ ਪਿੰਡ ਦੇ ਰਾਹ ਤੇ ਰਾਹ ਨੂੰ ਮੁੜਦੇ ਉੱਤੇ ਖਾ ਕੇ ਉਹਨਾਂ ਨੇ ਤਿੰਨ ਪੈਗ ਲਾਉਣੇ ਆ। ਤਿੰਨ ਬੰਦੇ ਆ, ਉਹ ਪੰਜ ਜਾਣੇ ਕਹਿੰਦੇ ਪੰਜ ਜਾਣੇ ਹੋਵਾਂਗੇ, ਪਰ ਮਿੱਤਰੋ ਵੀ ਮੇਰੇ ਹਿਸਾਬ ਦੇ ਨਾਲ ਵੀ ਉਹਨਾਂ ਦਾ ਫੂੰ ਫਾਂਡਾ ਇੰਨਾ ਪੱਕਾ, ਬੰਦੇ ਦੋ ਹੀ ਬਹੁਤ ਆ, ਠੀਕ ਆ। ਇਹ ਦਬੁਰਜੀ ਵਾਲਾ ਬੰਦਾ ਮੇਨ ਆ ਉਹਨਾਂ ਦਾ, ਇਹ ਮੰਤਰ ਪੜ੍ਹਦਾ, ਉਹ ਆਪ ਪੈਗ ਨਹੀਂ ਲਾਉਂਦਾ, ਪੈਗ ਨਾਲ ਦੇ ਬੰਦੇ ਲਾਉਂਦੇ, ਉਹਨੇ ਸਿਰਫ ਮੰਤਰ ਹੀ ਪੜ੍ਹਨਾ, ਮੰਤਰ ਪੜ੍ਹ ਕੇ ਛੱਡ ਦੇਣਾ ਬਸ। ਫਿਰ ਘਟਾਵਾਂ ਉੱਤੇ ਹੀ ਰਹਿੰਦੀਆਂ। ਹੁਣ ਮੈਂ ਦੋ ਤਿੰਨ ਫੋਨ ਲਾ ਕੇ ਹਟਿਆ ਉਹਨਾਂ ਨੂੰ, ਮੈਂ ਕਿਹਾ ਬਾਈ ਵੀ ਕੰਮ ਬਸ ਕਰ ਦਿਓ, ਕਿ ਹੁਣ ਸਾਡੇ ਝੋਨੇ ਹੀ ਮਾਰਨੇ ਆ, ਠੀਕ ਆ। ਲੈ ਵੀ ਆਪਣੇ ਘਰ ਦੇ ਵਿੱਚ ਲਾਸਟ ਵਾਲੀ ਤੁਸੀਂ ਵੀਡੀਓ ਦੇਖਿਆ ਕਿ ਪਾਣੀ ਆਪਣੇ ਇੱਥੇ ਖੜ ਗਿਆ ਸੀ ਸਾਰਾ, ਠੀਕ ਆ। ਤੇ ਅੱਜ ਆਪਾਂ ਕੰਮ ਕਰਨਾ, ਪੁਲੀ ਦੱਬਣੀ ਆ, ਠੀਕ ਆ। ਇੱਥੇ ਪੁਲੀ ਦੱਬਣੀ, ਪਹਿਲਾਂ ਵਾਲੀ ਪੁਲੀ ਚੋਕ ਹੋ ਗਈ ਸੀ, ਸੋ ਸ਼ਾਇਦ ਪੈਗ ਇੱਕ ਦਾ ਵੱਧ ਲੱਗ ਗਿਆ ਸੀ ਉੱਥੇ, ਤੇ ਪੁਲੀ ਸਾਰਾ ਆਪਣਾ ਥਾਂ ਭਰ ਗਿਆ ਸੀ ਮੀਂਹ ਦੇ ਨਾਲ। ਮਸਾਂ ਹੱਥ ਪੈਰ ਜੋੜ ਕੇ ਖੜਾ ਛੜਾਇਆ ਹੈ। ਪ੍ਰੀਤੋ, ਆ ਜੂੜਾ ਥੱਲੇ ਕਰ ਲੈ, ਮੀਂਹ ਤਾਂ ਅੱਗੇ ਨਹੀਂ ਹਟਦਾ, ਉੱਤੋਂ ਇਹ ਮੀਂਹ ਮੰਗੀ ਜਾਂਦਾ, ਠੀਕ ਆ।
ਹਾਂਜੀ।
ਤੇ
ਠੀਕ ਹੈ, ਮੈਂ ਸਿਰ ਹੀ ਨਹੀਂ ਵਾਹਿਆ ਸੁਬਾਹ ਦਾ।
ਅੱਜ ਵਾਲਾ ਵਲੌਗ ਕਰਿਓ ਕੰਟੀਨਿਊ, ਠੀਕ ਆ ਦੋਸਤੋ। ਤੇ ਹੁਣ ਇੱਕ ਚੀਜ਼ ਘਰੇ ਹੋਰ ਆ, ਆਪਣੇ ਘਰੇ ਲੱਗਿਆ ਅਨਾਰ, ਪਿੱਛੇ ਇੱਧਰ ਵੀ ਅਨਾਰ ਲੱਗੇ, ਇੱਧਰ ਵੀ ਅਨਾਰ ਲੱਗੇ ਸੀਗਾ, ਅਨਾਰਾਂ ਦੇ ਲੱਗੇ ਆ ਬੂਟੇ। ਸੋ ਇਹਨੂੰ ਇੱਕ ਦੋ ਰੀਲਾਂ ਇਹਨੇ ਵੇਖ ਲਈਆਂ ਤੇ ਇਹ ਮਗਰ ਪਈ ਵੀ ਆ, ਉਧਰੋਂ ਭੈਣਾਂ ਕਹੀ ਜਾਂਦੀਆਂ ਕਿ ਰੀਲ ਦੇ ਵਿੱਚ ਕਿਸੇ ਨੇ ਕਹਿਤਾ ਕਿ ਅਨਾਰ ਦਾ ਬੂਟਾ ਘਰੇ ਲੱਗਾ ਮਾੜਾ ਹੁੰਦਾ, ਠੀਕ ਆ। ਤੇ 5 ਸਾਲਾਂ ਦੇ ਵਿੱਚ ਇੱਕ ਅੱਧਾ ਜੀ ਨੁਕਸਾਨਿਆ ਜਾਂਦਾ, 5 ਸਾਲਾਂ ਦੇ ਵਿੱਚ ਕੋਈ ਨਾ ਕੋਈ ਜੀ ਨੁਕਸਾਨਿਆ ਜਾਊਗਾ। ਸੋ ਪਾਪਾ ਜੀ ਦੀ ਜਾਣੀ ਕਿ ਡੈਥ ਹੋ ਗਈ ਸੀ, ਤੁਹਾਨੂੰ ਪਤਾ ਸਾਰਿਆਂ ਨੂੰ ਹਨਾ। ਹੁਣ ਸਾਰਿਆਂ ਨੂੰ ਇਹ ਲੱਗਦਾ ਕਿ ਸ਼ਾਇਦ ਅਨਾਰਾਂ ਕਰਕੇ ਹੋ ਗਈ, ਬਟ ਮੈਂ ਇਹ ਚੀਜ਼ਾਂ ਨੂੰ ਨਹੀਂ ਮੰਨਦਾ ਹੁੰਦਾ। ਤੇ ਪਰ ਮੈਂ ਅੰਦਰੋਂ ਮਨ ਵੀ ਡਰਦਾ ਹਨਾ, ਕਿਉਂਕਿ ਮੈਨੂੰ ਸਭ ਤੋਂ ਪਿਆਰਾ ਉਹਦਾ ਪਰਿਵਾਰ ਆ, ਠੀਕ ਆ, ਉਹਦੇ ਲਈ ਆਪਾਂ ਕੁਛ ਵੀ ਕਰ ਸਕਦੇ ਹਾਂ, ਠੀਕ ਆ,
ਹੂੰ।
ਟੱਬਰ ਲਈ। ਸੋ ਜਿਹੜੀਆਂ ਘਰ ਵਾਲੀਆਂ ਹੁੰਦੀਆਂ ਨਾ, ਇਹਨਾਂ ਦੇ ਦੋ ਹੀ,
ਵਹਿਮਾਂ ਚ ਪਾਤਾ। ਜੱਸ ਸਿੱਧੂ ਵਹਿਮ ਭਰਮ ਤੋਂ ਦੂਰ ਸੀ, ਹੁਣ ਖੁਦ ਵਹਿਮ ਕਰਨ ਲੱਗ ਗਿਆ।
ਮੈਂ ਜਮਾਂ ਨਹੀਂ ਮੰਨਦਾ ਜੀ, ਪਰ ਹੁਣ ਇਹ ਕਰੀ ਜਾਂਦੀਆਂ ਰਹਿੰਦੀਆਂ ਵੀ ਡੈਡੀ ਨੂੰ ਐਂ ਹੋ ਗਿਆ ਸ਼ਾਇਦ ਨਾ, ਜਿਹੜਾ ਕੋਈ ਹੁੰਦਾ ਨਾਰ ਘਰੇ ਨਹੀਂ ਲਾਈਦਾ, ਐਂ ਨਹੀਂ ਕਰੀਦਾ, ਮਸਾਂ ਏਡੇ ਏਡੇ ਨਾਰ ਹੋਏ ਆ, ਹੁਣ ਇਹ ਪਟਾ ਕੇ ਸਾਹ ਲਾਉਣ ਲੈਣਗੀਆਂ, ਠੀਕ ਆ। ਸੋ ਜਿਹੜੀ ਘਰ ਵਾਲੀ ਹੁੰਦੀ ਇਹਨਾਂ ਦੇ ਦੋ ਕੰਮ ਹੁੰਦੇ ਮੇਨ ਮਿੱਤਰੋ। ਇੱਕ ਤਾਂ ਜਦੋਂ ਬੰਦਾ ਪੂਰੇ ਗੁੱਸੇ ਵਿੱਚ ਹੁੰਦਾ ਜਦੋਂ, ਉਹਨੂੰ ਇਹਦਾ ਕੰਮ ਹੁੰਦਾ ਸ਼ਾਂਤ ਕਰਨ ਦਾ, ਠੀਕ ਆ, ਘਰ ਵਾਲੀ ਦਾ। ਤੇ ਜਦੋਂ ਬੰਦਾ ਪੂਰਾ ਸ਼ਾਂਤ ਹੁੰਦਾ ਫਿਰ ਗੁੱਸਾ ਲਿਆਉਣ ਦਾ ਕੰਮ ਹੈ ਇਹਨਾਂ ਦਾ। ਉਹ ਬੰਦੇ ਨੂੰ ਇੱਦਾਂ ਹੀ ਰੱਖਣਾ। ਤੇ ਆ ਜਾ ਜੀ, ਲਓ ਜੀ, ਸਾਡੀ ਲਾਈਫ ਲਾਈਨ ਆ ਗਈ।
ਆ ਮੇਰਾ ਬੇਬੀ ਭਾਈ ਆ ਗਈ ਸੀ।
ਹਾਂ ਮੇਰਾ ਪੁੱਤ, ਠੀਕ ਆ, ਇਹ ਸਾਡਾ ਪੁੱਤ ਆ ਨਿੱਕਾ ਜਿਹਾ, ਕਿੱਥੇ ਹੁਣ ਨਹੀਂ ਜਾਣਾ ਤੂੰ। ਇਹ ਬਹੁਤ ਘੱਟ ਆਉਂਦਾ ਹੁਣ ਸਾਡੇ ਕੋਲ ਨਾ, ਇਹ ਕੈਮਰੇ ਨੂੰ ਦੇਖ ਕੇ ਘੱਟ ਆਉਂਦੀ, ਠੀਕ ਆ।
ਇਹ ਨਾ ਵੀਡੀਓ 'ਚ ਬਹੁਤ ਘੱਟ ਆਉਂਦੀ ਹੈ, ਬਹੁਤ ਘੱਟ। ਹੁਣ ਤੇ ਤੀਰਥ ਵੀ ਆ ਗਿਆ ਪੁੱਤ।
ਯੁਵਰਾਜ ਸਾਡੇ ਹੱਥ ਹੁੰਦਾ, ਉਹ ਆ ਜਾਂਦਾ ਛੇਤੀ, ਤੇ ਇਹ ਹੁਣ ਵੱਡੀ ਹੋਈ, ਇਹ ਖੇਡਦੀ ਰਹਿੰਦੀ, ਭੱਜੀ ਫਿਰਦੀ ਰਹਿੰਦੀ ਆ, ਠੀਕ ਆ। ਐਸ਼ੋ, ਟ੍ਰਿਪ ਕਦੋਂ ਜਾਣਾ ਤੇਰਾ? ਹੈਂ, ਟ੍ਰਿਪ ਕਦੋਂ ਜਾਣਾ?
ਪਤਾ ਹੀ ਨਹੀਂਗਾ, ਮੈਡਮ ਕਹਿੰਦੀ ਰਾਈਟਿੰਗ ਸੋਹਣੀ ਕਰ, ਫੇਰ ਲੈ ਕੇ ਜਾਵਾਂਗੇ।
ਮੈਨੂੰ ਰੋਜ਼ ਸਕੂਲੇ ਜਾਣ ਤੋਂ ਪਹਿਲਾਂ ਸਵੇਰੇ ਸਵੇਰੇ ਕਹਿ ਦਿੰਦੀ ਆ ਕਿ ਡੈਡੀ ਮੈਂ ਟ੍ਰਿਪ ਜਾਣਾ, ਮੈਨੂੰ ਪੈਸੇ ਦੇ ਦੇ। ਮੈਂ ਕਿਹਾ ਦੱਸ ਹੀ ਦੇਣੇ ਕਿੰਨੇ ਆ, ਕਿੱਥੇ ਟ੍ਰਿਪ ਜਾਣਾ, ਮੈਨੂੰ ਮੈਂ ਪੁੱਛ ਕੇ ਤਾਂ ਮੈਡਮ ਦੇਣੇ ਪੈਸੇ ਕਿੰਨੇ ਆ ਨਾ। ਇਹਨੇ ਮੈਡਮਾਂ ਨੂੰ ਪੁੱਛਿਆ ਵਿਚਾਰੀ ਨੇ ਵੀ ਆਪਾਂ ਟ੍ਰਿਪ ਜਾਣਾ ਤੇ ਵੀ ਮੈਡਮ ਕਿੰਨੇ ਪੈਸੇ ਲੈ ਕੇ ਆਵਾਂ ਮੈਂ। ਉਹ ਕਹਿੰਦੀ ਪਹਿਲਾਂ ਤੂੰ ਆਪਦੀ ਨਾ ਹੋਮਵਰਕ ਰਾਈਟਿੰਗ ਸਹੀ ਸੋਹਣੀ ਕਰਿਆ ਕਰ, ਫਿਰ ਮੈਂ ਤੈਨੂੰ ਦੱਸੂਗੀ ਵੀ ਕਦੋਂ ਪੈਸੇ ਲੈ ਕੇ ਆਉਣੇ ਆ। ਇਹਦਾ ਕੰਮ ਵਿੱਚ ਹੀ ਰਹਿ ਗਿਆ। ਵੇਖਿਆ ਸਹਿ ਲਾਉਂਦੀ, ਫੜ ਲਾ ਫੜ ਲਾ ਫੜ ਲਾ, ਤਿਤਲੀਆਂ ਫੜੀ ਜਾਂਦੀ ਇਹ ਸਾਡੀ ਤਿਤਲੀ, ਤਿਤਲੀਆਂ ਫੜੀ ਜਾਂਦੀ ਆ, ਠੀਕ ਆ। ਆਪਾਂ ਕਿੱਧਰ ਨੂੰ ਲੈ ਵੀ ਅੰਦਰ ਚੱਲੀ ਆ।
ਬਾਏ, ਅੰਦਰ ਚੱਲੀ ਮੈਂ।
ਮੀਂਹ ਨਹੀਂ ਹਟਦਾ ਮਿੱਤਰੋ, ਰੋਜ਼ ਹੀ ਪੈ ਜਾਂਦਾ, ਬਹੁਤ ਪਿਆ ਮੀਂਹ ਪਹਿਲਾਂ ਤੋਂ ਪਹਿਲਾਂ ਤਾਂ ਤਰਸਾਇਆ ਬਹੁਤ। ਤੇ ਤਹਿ ਦਿਲੋਂ ਕਰਦੇ ਆ ਤੇ ਦਬੁਰਜੀ ਵਾਲੇ ਬਾਬਾ ਜੀ ਦਾ ਕਿ ਜਿਨ੍ਹਾਂ ਦੀ ਬਦੌਲਤ ਸਾਡੇ ਪਿੰਡ 'ਚ ਪਾਣੀ ਪਾਣੀ ਹੋ ਗਿਆ। ਸੋ ਬੰਦੇ ਸਾਡੇ ਨੋਨ ਨੇ, ਉਹ ਸਮਝ ਜਾਣਗੇ, ਪਰ ਤੁਹਾਨੂੰ ਨਹੀਂ ਦੱਸਣਾ ਵੀ ਸਾਡੇ ਪਰਿਵਾਰ ਦੀ ਗੱਲ ਆ, ਹੱਸ ਖੇਡ ਲਈਦਾ। ਸੋ ਆਪਣਾ ਫਰੈਂਡ ਸਰਕਲ ਹੀ ਆ, ਠੀਕ ਆ।
ਮੈਨੂੰ ਛੇੜਦੇ ਸੀਗੇ, ਕਹਿੰਦੇ ਵੀ ਜੱਸ ਤੇਰੇ ਪਿੰਡ ਮੀਂਹ ਨਹੀਂ ਨਾ ਪੈਂਦਾ, ਤੇ ਕਹਿੰਦੇ ਫਿਰ ਅਸੀਂ ਕਰੀਏ ਕੁਛ। ਫਿਰ ਉਹ ਹੋਇਆ ਇਦਾਂ ਹੀ ਕਿ ਉਹ ਲੰਘਦੇ ਸੀਗੇ ਤੇ ਮੈਨੂੰ ਫੋਨ ਲਾ ਦਾਂਗੇ, ਜੱਸ ਤੇਰੇ ਪਿੰਡ ਵਾਲੇ ਮੋੜ ਤੇ ਖੜੇ ਆ, ਤੇਰੇ ਪਿੰਡ ਮੀਂਹ ਨਹੀਂ ਨਾ ਪੈਂਦਾ ਸੀ, ਤੇਰੇ ਮੋੜ ਤੇ ਖੜ ਕੇ ਪੈਗ ਲਾ ਕੇ ਫਿਰ ਅੱਗੇ ਜਾਣਾ, ਫਿਰ ਕੀ ਮੀਂਹ ਪੈਂਦਾ। ਉਹ ਕਹਿੰਦੇ ਰੱਬ ਨੇੜੇ ਹੋ ਕੇ ਸੁਣਦਾ ਹੀ ਕਿਤੇ, ਉੱਤੋਂ ਹੀ ਲੈ ਪਿਆ ਨਾਲ ਹੀ ਅਗਲੇ ਦਿਨ ਹੀ। ਤਾਂ ਤੁਹਾਨੂੰ ਕਿਹਾ ਸੀਗਾ ਸਾਰੇ ਜਣੇ ਕਮੈਂਟ ਕਰ ਦਿਓ ਕਿ ਜੇ ਤੁਹਾਨੂੰ ਮੀਂਹ ਦੀ ਲੋੜ ਹੋਈ ਤਾਂ ਬਈ ਪੰਜ ਕੰਜਕਾਂ ਆਉਣਗੀਆਂ ਤੇ ਜਲ ਥਲ ਇੱਕ ਹੋ ਜੂ, ਠੀਕ ਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਦੋਸਤੋ ਅਨਾਰ ਸ਼ਿਫਟ ਕਰਨੇ ਆ ਪਿਛਲੇ ਪਾਸੇ, ਕੰਮ ਅੱਜ ਦੋ ਕਰਨੇ ਆ। ਨਾਲ ਮੇਰੇ ਹੁੰਦਾ ਹਮੇਸ਼ਾ ਹੀ ਤਰ੍ਹਾਂ ਕਰਨ ਡਾਊਨ, ਠੀਕ ਆ। ਯਾਰ ਛਾਤੀ ਜਦੋਂ ਮੈਂ ਕਿਹਾ ਨਾ ਕਰਨ ਡਾਊਨ, ਕਰਨ ਨੇ ਛਾਤੀ ਫੁਲਾ ਲਈ ਐ। ਤਿਤਲੀ ਫੜ ਲਈ ਨਹੀਂ, ਸਾਡੀ ਤਿਤਲੀ ਹੈ ਨਹੀਂ, ਤਿਤਲੀਆਂ ਵਰਗੀ, ਤਿਤਲੀਆਂ ਨਾਲ ਖੇਡਦੀ ਰਹਿੰਦੀ ਹੈ, ਪਰ ਮਾਰਨੀ ਨਹੀਂ ਚਾਹੀਦੀ ਇਹ। ਇਹ ਉੜਦੀਆਂ ਸੋਹਣੀਆਂ ਲੱਗਦੀਆਂ। ਜੇ ਮਰ ਗਈ ਤੇਰਾ ਟੁੱਟੂ ਕੁਛ ਅੱਜ। ਕਿਹੜੀ ਯੈਲੋ ਐਸੇ ਤੇਰੀ ਫਰੋਕ ਕਰ ਗਈ ਹੈ, ਯੈਲੋ ਯੈਲੋ ਹਨਾ। ਲੈ ਹੁਣ ਡਾ ਫਿਰ, ਹੁਣ ਛੱਡ ਦੇ, ਡਾ ਦੇ। ਓ ਉੱਡ ਗਈ, ਉੱਡ ਗਈ। ਆਈ ਕੰਮ ਕਰਨੇ ਆ ਦੋ, ਇੱਕ ਤਾਂ ਆਪਾਂ ਪੱਟਣੀ ਆ, ਦੂਜੀ ਪਾਉਣੀ ਆ ਖਾਲੀ ਦੁਬਾਰਾ, ਤੇ ਇੱਕ ਆਪਾਂ ਨਾਰ ਪਿਛਲੇ ਪਾਸੇ ਜਿੱਥੇ ਬੂਟੇ ਲੱਗੇ ਆ, ਸਾਰੇ ਨਾਰ ਉਧਰ ਸ਼ਿਫਟ ਕਰ ਦੇਣੇ ਆ, ਠੀਕ ਆ। ਸਾਰੇ ਨਾਰਾਂ ਦੇ ਬੂਟੇ, ਠੀਕ ਆ, ਇਹਨਾਂ ਨੂੰ ਪੱਟ ਕੇ ਨਹੀਂ ਸਿੱਟਣਾ। ਇੱਥੇ ਇੱਕ ਚੀਜ਼ ਦੀ ਪ੍ਰੋਬਲਮ ਆਉਂਦੀ ਆ ਕਿ ਆਪਣਾ ਵਿਹੜਾ ਸਾਰਾ ਪੱਕਾ ਹੋਣ ਕਰਕੇ ਨਾ, ਇੱਕ ਉਹਦੇ ਕਰਕੇ ਵੀ ਜਿਹੜੇ ਹੈਗੇ ਆ ਕਿ ਨਾਰ ਜਿਹੜੇ ਪ੍ਰੋਪਰ ਨਾਲ ਜਦੋਂ ਪੱਕ ਜਾਂਦੇ ਆ ਉਦੋਂ ਖਰਾਬ ਹੋ ਜਾਂਦੇ ਆ, ਕਿਉਂਕਿ ਸਾਰੇ ਪਾਸੇ ਵਿਹੜਾ ਹੈਗਾ। ਗਰਮੀ ਦੇ ਵਿੱਚ ਨਾ ਪੂਰਾ ਇਹ ਸੇਕ ਮੰਨਦੇ ਆ। ਵੀ ਕਿੰਨਾ ਸੋਹਣੇ ਨਾਰ ਲੱਗੇ ਹੋਏ
ਬਸ ਐਂ ਨਾ
ਆ, ਵੇਖੋ ਕਿੰਨੇ ਸੋਹਣੇ ਨਾਰ ਲੱਗੇ ਆ, ਵੇਖੋ ਵੇਖੋ ਕਿੱਡੇ ਕਿੱਡੇ ਨਾਰ ਲੱਗੇ ਵੇ ਆ, ਵੇਖੋ, ਠੀਕ ਆ।
ਨਾ ਨਾ, ਥੱਲੇ ਥੱਲੇ ਲੱਤਾਂ ਕਰ ਮੈਂ ਹੈਗਾ।
ਜਿਹੜਾ ਆਉਂਦਾ ਉਹੀ ਕਹਿ ਦਿੰਦਾ ਨਹੀਂ ਚਾਹੀਦੇ, ਨਹੀਂ ਚਾਹੀਦੇ, ਪਰ ਮੈਂ ਇਹ ਚੀਜ਼ਾਂ ਨੂੰ ਨਹੀਂ ਮੰਨਦਾ ਹਨਾ। ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕੀ ਆ, ਪਰ ਮੈਨੂੰ ਤੁਸੀਂ ਸੱਚ ਜਾਣਿਓ ਬਾਪੂ ਤੋਂ ਬਾਅਦ ਬਹੁਤ ਔਖਾ ਲੱਗਦਾ। ਜਿਵੇਂ ਜਿਵੇਂ ਟਾਈਮ ਪੈਂਦਾ ਜਾਂਦਾ ਨਾ ਦੋਸਤੋ, ਉਦੋਂ ਇਹਨਾਂ ਚੀਜ਼ਾਂ ਦਾ ਹੀ ਪਤਾ ਲੱਗਦਾ। ਹੁਣ ਬਾਪੂ ਵਾਲੇ ਕੰਮ ਕਰਨ ਜਾਂਦੇ ਪੈਂਦੇ ਨਾ, ਕਿਤੇ ਭੋਗ ਕਿਤੇ ਮਰਗ ਤੇ ਆਪ ਨੂੰ ਜਾਣਾ ਪੈਂਦਾ। ਮੈਂ ਤੇ ਮੰਮਾ ਜਾਂਦੇ ਆ, ਤੇ ਨਹੀਂ ਅੱਗੇ ਡੈਡੀ ਤੇ ਮੰਮੀ ਚਲੇ ਜਾਂਦੇ ਸੀ, ਜਾਂ ਇਕੱਲਾ ਡੈਡੀ ਮੋਟਰਸਾਈਕਲ ਲੈ ਕੇ ਚਲਿਆ ਜਾਂਦਾ ਸੀ। ਸੋ ਸਾਰੇ ਕੰਮ ਹੁਣ ਆਪ ਨੂੰ ਹੀ ਕਰਨੇ ਪੈਣੇ ਆ ਨਾ, ਤੇ ਸਾਰੇ ਦਿਨ ਦਾ ਸ਼ਡਿਊਲ ਖਰਾਬ ਹੋ ਜਾਂਦਾ ਜਦੋਂ ਇਦਾਂ ਦਾ ਕੁਛ ਆਪਾਂ ਨੂੰ ਜਾਣਾ ਪੈਂਦਾ, ਜਾਣਾ ਪੈਂਦਾ, ਰਿਸ਼ਤੇਦਾਰੀ ਢਿੱਲ ਮਿਸ ਹੋ ਜਾਂਦੀ ਆ। ਤੇ ਜਿਹੜੀਆਂ ਆਪਾਂ ਚਕੋਰਾਂ ਲਿਆਂਦੀਆਂ ਸੀ ਦੋਸਤੋ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਆਪਣੀਆਂ ਤਿੱਤਰ ਖੰਭੀਆਂ ਦੇਖੋ, ਇਹਨਾਂ ਨੇ ਪ੍ਰੋਪਰ ਜੀ ਲਾ ਲਿਆ ਇੱਥੇ, ਹੁਣ ਸਾਰੇ ਘਰ 'ਚ ਘੁੰਮਦੀਆਂ ਨੇ ਪੂਰਾ ਇਹ। ਜਦੋਂ ਹੋ ਜਾਂਦੀ ਸ਼ਾਮ, ਹਜੇ ਬੱਚੇ ਨੇ, ਪੂਰੀਆਂ ਵੱਡੀਆਂ ਹੋਣਗੀਆਂ, ਹਜੇ ਬੱਚੇ ਆ ਇਹ। ਤੇ ਇਹਨਾਂ ਦਾ ਮੈਂ ਇੱਥੇ ਕੇਜ ਇੱਥੇ ਲਾਤਾ ਆਹ ਵਾਲਾ, ਠੀਕ ਹੈ, ਇਹਦੇ ਵਿੱਚ ਬਹਿ ਜਾਂਦੀਆਂ ਨੇ ਉਹ, ਜਾਂ ਮੈਂ ਕੋਈ ਡੰਡੇ ਨਾਲ ਬਿਠਾ ਦੇਣਾ, ਉੱਤੋਂ ਸੱਟ ਦੇਣਾ ਥੱਲੇ। ਮੈਨੂੰ ਆਏ ਇਹ ਛੋਟੀਆਂ ਨੇ ਤੇ ਉਹ ਤੁਸੀਂ ਕਾਟੋ ਦੇਖ ਸਕਦੇ ਹੋ ਵਿੱਚ ਦੀ, ਉਹ ਫਿਰਦੀ। ਇਹਨਾਂ ਦਾ ਫੂਡ ਇੱਥੇ ਪਾ ਕੇ ਰੱਖਿਆ ਹੋਇਆ ਇਹਦੇ 'ਚ। ਹੁਣ ਤਾਂ ਇਹਨਾਂ ਨੇ ਖਾ ਲਿਆ ਤੇ ਇਹਦੇ ਵਿੱਚ ਇਹਨਾਂ ਨੂੰ ਸਨਫਲਾਵਰ ਸੀਡ ਪਾਇਆ। ਕੀ ਹੋ ਗਿਆ? ਇਹ ਪੰਗੇ ਲਈ ਜਾਂਦੀ ਆ। ਬੱਦਲ ਫੇਰ ਉੱਪਰ ਹੀ ਆ। ਠੀਕ ਆ, ਤੇ ਮੇਰੇ ਮਿੱਤਰੋ ਔਜਲਾ ਸਾਹਿਬ ਵੀ ਪਹੁੰਚ ਚੁੱਕੇ ਆ। ਔਜਲਾ ਸਾਹਿਬ ਕਿਵੇਂ ਆ? ਸੈੱਟ ਆ? ਠੀਕ ਆ। ਪੱਠੇ ਤੂੰ ਨਹੀਂ ਪਈ ਜਾਂਦਾ, ਮੀਂਹ ਬੰਦ ਕਰਾਏ ਤੇਰੇ ਕਿਤੇ ਨੇੜੇ ਹੋ ਕੇ ਸੁਣ ਲੈ ਬਾਬਾ।
ਨਹੀਂ।
ਚੱਲ ਫਿਰ ਹੁਣ ਕੀ ਕਰੀਏ, ਪਹਿਲਾਂ ਪੁਲੀ ਦੱਬੀਏ ਜਾਂ ਆਪਾਂ ਪੱਠੇ ਪਾਈਏ? ਪੱਠੇ ਪਾਈਏ ਕਿ ਹੱਚ ਬੂਟੇ ਸ਼ਿਫਟ ਕਰੀਏ?
ਪੁਲੀ ਕਿਹੜੀ ਦੱਬਣੀ?
ਪੁਲੀ ਦੱਬੀਏ ਉੱਥੇ। ਹੁਣ ਛੱਡ ਦਈਏ ਪਹਿਲਾਂ ਆਪਾਂ ਕਬੂਤਰ ਆਪਣੇ। ਤੇ ਆ ਜਾਓ ਬਈ, ਆ ਜਾਓ ਬਈ, ਆ ਜਾਓ, ਆ ਜਾਓ। ਜਿਹੜੇ ਆਪਣੇ ਕਬੂਤਰ ਆ, ਵਿੱਚੇ ਲੱਕੇ ਆ, ਵਿੱਚੇ ਦੂਸਰੇ ਆ। ਸੋ ਸਾਰੇ ਨੇ ਬੱਚੇ ਕੱਢੀ ਜਾਂਦੇ ਆ। ਹੁਣ ਬਹੁਤ ਜਲਦੀ ਆਪਣੇ ਘਰੇ ਉਡਾਰ ਭਰਨ ਵਾਸਤੇ ਕਬੂਤਰ ਰੈਡੀ ਹੋਣ ਵਾਲੇ ਨੇ। ਆ ਫਿਰਦੇ ਉੱਡਣ ਵਾਲੇ ਕਬੂਤਰ। ਸੋ ਬਹੁਤ ਘੈਂਟ ਨਸਲ ਆ ਇਹ। ਤੇ ਸਾਰੇ ਬਾਜ਼ੀਆਂ ਦੇ ਜੇਤੂ ਹੀ ਆ ਜਿਹੜੇ ਹੈਗੇ ਆਪਣੇ ਕੋਲ ਉੱਡਣ ਵਾਲੇ ਕਬੂਤਰ, ਸਾਰੇ ਪੂਰੇ ਸਿਰੇ ਵਾਲੇ ਆ। ਸੋ ਇਹਨਾਂ ਦੇ ਹੁਣ ਆਂਡੇ ਦਿੱਤੇ ਵੀ ਆ ਤੇ ਹੁਣ ਬਹੁਤ ਜਲਦੀ ਇਹਨਾਂ ਦੇ ਬੱਚੇ ਨਿਕਲ ਕੇ ਫਿਰ ਉਡਾਰ ਭਰਨ ਲਈ ਰੈਡੀ ਹੋਣਗੇ। ਲੈ ਦੋਸਤੋ, ਹੁਣ ਚੈੱਕ ਕਰੋ, ਅੱਜ ਮਿਸਤਰੀ ਸਾਹਿਬ ਆਪ ਲੱਗੇ ਸੀਗੇ ਤੇ ਪਤਾ ਲੱਗਦਾ। ਦੇਖ, ਦੱਸ ਬਈ, ਹੁਣ ਤੂੰ ਮੰਨਦੀ ਆ ਵੀ ਤੇਰੇ ਘਰ ਵਾਲਾ ਮਲਟੀ ਟੈਲੈਂਟ ਬੰਦਾ ਹੈਗਾ? ਆ ਪੁਲੀ ਵੇਖ ਨੱਪੀ ਤੇ ਪਤਾ ਲੱਗਦਾ ਵੀ ਇੱਥੇ ਹੁਣ ਇੰਨਾ ਖਲਾਰਾ ਸੀ ਤੇ ਉਹੀ ਜਗ੍ਹਾ ਤੇ ਆਹ ਦੇਖੋ ਮੇਰੀ ਪੁਲੀ ਬਣਾਈ ਵੀ ਇੱਥੇ। ਆਹ ਸਾਰਾ ਇੱਥੇ ਟੋਆ ਸੀਗਾ ਇੱਥੇ, ਇਹਨੂੰ ਸਾਰੇ ਨੂੰ ਬੰਦ ਕਰਕੇ ਤੇ ਸਿੱਧਾ ਪੈਪ ਥੱਲੇ ਦੀ ਦੱਬਤਾ ਉਹ ਉੱਥੋਂ ਦੀ ਸਿੱਧਾ। ਹੁਣ ਫੁੱਲ ਪਾਣੀ ਖਿੱਚਿਆ ਜਾਊਗਾ। ਪੈਪ ਅੱਗੇ ਇਸ ਕੌਲੇ ਦੇ ਥੱਲੇ ਦੀ ਆਉਂਦਾ ਸੀਗਾ, ਮੋੜ ਸੀਗਾ ਫਿਰ, ਕਿਉਂਕਿ ਕੰਧ ਜਦੋਂ ਕੱਢੀ ਆ ਆਪਾਂ, ਸਾਂਝੀ ਕੰਧ ਜਦੋਂ ਕੱਢੀ ਆ, ਪੈਪ ਪਹਿਲਾਂ ਦੇ ਦੱਬੇ ਹੋਏ ਸੀ, ਉਹ ਉੱਪਰੋਂ ਜੇ ਇੱਧਰ ਨੂੰ ਆਉਂਦਾ ਤੇ ਸਾਰੇ ਪੈਪ ਜਾਣੀ ਕਿ ਥੱਲੇ ਆ ਗਏ ਸੀ ਕੰਧ ਦੇ। ਹੁਣ ਡਾਇਰੈਕਟ ਹੀ ਦੱਬਦਾ ਇੱਥੋਂ ਲੈ ਕੇ ਤੇ ਇੱਧਰਲੇ ਪਾਸੇ ਆ ਗਿਆ। ਇੱਥੇ ਸਿੱਧੀ ਐਂ ਪੁਲੀ ਦੱਬ ਕੇ ਸਿੱਧਾ ਪੱਟਤਾ। ਕਾਰਾਗਰੀ ਚੈੱਕ ਕਰੋ ਤੁਸੀਂ, ਐਂ ਲੱਗਦਾ ਮਿਸਤਰੀ ਨੇ ਬਣਾਇਆ ਹੁੰਦਾ, ਇਦਾਂ ਕਰਤਾ ਆਪਾਂ। ਦੇਖੋ, ਆਹ ਦੇਖੋ, ਨਾਲ ਹੀ ਇਕੱਠੇ ਹੀ ਹੁਣ ਲਿਹਾਜ਼ ਬਣ ਗਈ ਇਹਨਾਂ ਨਾਲ ਪੂਰੀ, ਨਾਲ ਹੀ ਇਹਨਾਂ ਦੇ ਦਾਣੇ ਚੁਗੀ ਜਾਂਦੇ ਆ।
ਲਓ ਜੀ, ਹੁਣ ਆਪਣਾ ਇਹਨੂੰ ਹੌਲਾ ਕੀਤਾ ਜਾ ਰਿਹਾ ਬੂਟੇ ਨੂੰ। ਇਹਦੇ ਜਿਹੜੀਆਂ ਇਹਦੀਆਂ ਰੂਟਸ ਨੇ ਸਾਰੀਆਂ ਕੱਟ ਦਿੱਤੀਆਂ ਜਾਣਗੀਆਂ, ਕੱਲਾ ਮੁੱਢ ਰਹਿ ਜਾਊਗਾ। ਮੁੱਢ ਨੂੰ ਪੱਟਣ ਦੀ ਕੋਸ਼ਿਸ਼ ਕਰਾਂਗੇ, ਬਣਿਆ ਤਣਿਆ ਪੱਟਿਆ ਜਾਵੇ ਤਾਂ ਆਪਾਂ ਉਹਨੂੰ ਪਿਛਲੇ ਪਾਸੇ ਖੇਤਾਂ ਵਾਲੇ ਪਾਸੇ ਨੂੰ ਸ਼ਿਫਟ ਕਰ ਦਾਂਗੇ। ਜੇ ਆਪਾਂ ਇਹਨੂੰ ਇੰਨੇ ਪਰਿਵਾਰ ਦੇ ਸਮੇਤ ਇਹਨੂੰ ਸ਼ਿਫਟ ਕਰਦੇ ਹਾਂ ਤਾਂ ਇਹ ਸੁੱਕ ਜੂਗਾ, ਕਿਉਂਕਿ ਜਿਹੜੇ ਪੱਤੇ ਨੇ ਇਹ ਅਸਰ ਬਹੁਤ ਲੈਣਗੇ ਵਿੱਚੋਂ ਮੁੱਢ ਦਿਓ, ਅਤੇ ਥੱਲੇ ਜੜ ਲੱਗੀ ਨਹੀਂ ਹੋਣੀ, ਫਿਰ ਤਣੇ 'ਚੋਂ ਅਸਰ ਖਿੱਚੇ ਜਾਂਦੇ ਨੇ, ਫਿਰ ਗਾਂਹ ਜੜ ਲੱਗਣ ਦਾ ਬਹੁਤ ਔਖਾ ਹੋ ਜਾਂਦਾ। ਅਤੇ ਆਪਾਂ ਹੁਣ ਤਿੰਨੇ ਅਨਾਰ ਦੇ ਬੂਟੇ ਆਪਾਂ ਆਪਣੇ ਖੇਤ ਵਾਲੇ ਪਾਸੇ ਸ਼ਿਫਟ ਕਰਨੇ ਆ, ਪਰ ਮੇਰਾ ਬਿਲਕੁਲ ਮਨ ਨਹੀਂ ਕਰਦਾ। ਪਰ ਉੱਧਰੋਂ ਬੇਬੇ ਦਾ ਹਾਈ ਕਮਾਂਡ ਦਾ ਆਰਡਰ ਆ, ਕਹਿੰਦੀ ਜੱਸ ਪੱਟਣੇ ਆ, ਤੂੰ ਪੱਟ ਦੇ ਘਰੋਂ। ਫਿਰ ਹੁਣ ਬੇਬੇ ਦਾ ਕਿਹਾ ਮੋੜ ਨਹੀਂ ਸਕਦੇ ਆਪਾਂ, ਠੀਕ ਆ। ਘਰ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਜਾਣਾ ਇਹਦੇ ਨਾਲ, ਹਰੇ ਬਾਈ ਦੇ ਨਾਲ ਰੌਣਕ ਬਹੁਤ ਸੀਗੀ ਅਤੇ ਖਾਲੀ ਖਾਲੀ ਲੱਗਣ ਲੱਗ ਜਾਣਾ, ਹੁਣ ਵਿਹਲਾ ਵਿਹਲਾ ਹੋ ਜਾਣਾ ਸਾਰਾ ਪਾਸਾ। ਦੇਖੋ ਆਵੇ ਇੱਥੇ ਨਾ ਥੱਲੋਂ ਸੇਕ ਬਹੁਤ ਖਾਂਦੇ ਆ ਇਹ। ਆ ਜਮਾਂ ਥੱਲੇ ਲੱਗ ਗਿਆ ਮੀਂਹ ਦੇ ਨਾਲ ਡਿੱਗ ਕੇ, ਜਮਾਂ ਥੱਲੇ ਧਰਤੀ ਨਾਲ ਟੱਚ ਕਰ ਗਿਆ। ਤਿਤਲੀਆਂ ਨਾਲ ਖੇਡ ਕੇ ਆ ਗਈ ਤਿਤਲੀ ਸਾਡੀ ਕੋਲੇ। ਉਹ ਤਿਤਲੀ ਦੰਦ ਤਾਂ ਤੇਰੇ ਆਉਂਦੇ ਨਹੀਂ ਏ ਹੈਂ। ਲਓ ਜੀ, ਤੇ ਲਾਣੇਦਾਰ ਨਹੀਂ ਪਹੁੰਚ ਚੁੱਕੀ ਹੈ। ਆ ਜਾ ਬੇਬੇ, ਮੀਂਹ ਮੂੰਹ ਬੰਦ ਕਰਾਈਏ ਕਹਿ ਕੇ ਦਬੁਰਜੀ ਵਾਲਿਆਂ ਨੂੰ।
ਹਾਂ। ਦਬੁਰਜੀ ਵਾਲੇ ਮੌਜ ਨਾਲ ਬੈਠੇ ਹੋਣਗੇ ਅੰਦਰ।
ਦਬੁਰਜੀ ਵਾਲੇ ਵਾਏ ਉਧਰ ਕੇ ਫੂੰ ਫਾਂਡਾ ਕਰ ਗਏ, ਮਗਰੋਂ ਪੁੱਛਿਆ ਨਹੀਂ ਉਹਨਾਂ ਨੇ।
ਹਾਂ।
ਸਹੀ ਗੱਲ ਆ, ਆਪਣੇ ਤਾਂ ਕੋਠੀ 'ਚ ਪਾਣੀ ਵੜ ਚੱਲਿਆ ਜੀ। ਸੋ ਦੋਸਤੋ ਗੁੱਸਾ ਨਾ ਕਰਿਓ ਵੀ ਸਾਡੇ ਫੈਮਿਲੀ ਮੈਂਬਰ ਨੇ ਦਬੁਰਜੀ ਤੋਂ, ਉਹਨਾਂ ਹਾਸਾ ਮਜ਼ਾਕ ਕਰ ਲਈਦਾ ਨਾ, ਸਾਡਾ ਪਰਿਵਾਰ ਹੀ ਨਹੀਂ ਉਹ ਵੀ।
ਦਬੁਰਜੀ ਹਾਂ ਵੀ ਦੀਦੀ ਪਾਣੀ 'ਚ ਬੈਠੀ ਆ, ਨਾਲੇ ਜਾਸ ਪਾਣੀ 'ਚ ਬੈਠਾ, ਆਪਾਂ ਨੂੰ ਫੋਨ ਹੀ ਨਹੀਂ ਕੀਤਾ ਉਹਨਾਂ ਨੇ।
ਹੋਰ ਸਹੀ ਗੱਲ। ਬੇਬੇ ਤਾਂ ਸਾਡੀ ਰਿੜ ਕੇ ਤੇ ਪੁਲੀ ਜੁਆ ਚੱਲੀ ਸੀ, ਆਕਿਆ ਜੀ ਪੁਲੀ ਦੁਬਾਰਾ ਬਣਾਈ।
ਆਹ।
ਠੀਕ ਆ। ਲਓ ਫਿਰ ਇੱਧਰ
ਮੈਂ ਤਾਂ ਉੱਥੋਂ ਮਸਾਂ ਹੱਥ ਪਾ ਪਾ ਕੇ ਉਹਦੇ ਤੇ ਬੈਠੀ, ਇੱਥੋਂ ਦੀ ਰਹਿ ਚੱਲੇ ਸੀ।
ਹਾਈ ਕਮਾਂਡ ਪਹੁੰਚ ਚੁੱਕੀ ਆ ਮਿੱਤਰੋ, ਕਿ ਅੰਤ ਫੈਸਲਾ ਕਹਿੰਦੇ ਵੀ ਇਹਨਾਂ ਦਾ ਹੁੰਦਾ। ਸੋ ਬੇਬੇ ਕਾਫੀ ਅਪੀਲਾਂ ਦਲੀਲਾਂ ਹੋਈਆਂ, ਸੋ ਸੁਪਰੀਮ ਕੋਰਟ ਦੇ ਵਿੱਚ ਮੁੱਦਾ ਗਿਆ ਅਨਾਰਾਂ ਦੇ ਬੂਟਿਆਂ ਦਾ।
ਕੀ
ਸੋ ਸੁਪਰੀਮ ਕੋਰਟ ਦਾ ਮੁੱਦਾ ਜਦੋਂ ਪਹੁੰਚਿਆ ਸੁਪਰੀਮ ਕੋਰਟ ਦੇ ਵਿੱਚ ਅਨਾਰਾਂ ਦਾ, ਸੋ ਅਨਾਰਾਂ ਨੂੰ ਫਾਂਸੀ ਦਾ ਹੁਕਮ ਹੋ ਗਿਆ।
ਜੀ ਸੀ।
ਠੀਕ ਆ,
ਨਹੀਂ, ਇਹ ਨਾ ਛੋਟਾ ਥੋੜਾ ਬਣਦਾ ਸੀ ਆਪਣਾ, ਨਿੱਕਾ ਬਣਦਾ ਸੀ ਨਾਰ, ਤਾਂ ਕਰਕੇ ਅਸੀਂ ਆਖਿਆ ਵੀ ਚਲੋ ਪੱਟ ਕੇ ਉੱਧਰ ਲਾ ਦਿੰਦੇ ਹਾਂ।
ਉੱਤੇ ਪੈ ਜੂ ਪਾਣੀ।
ਉਹ ਨਹੀਂ ਸੀ ਕੋਈ ਗੱਲ, ਫਲ ਛੋਟਾ ਲੱਗਦਾ ਸੀ।
ਫਲ ਛੋਟਾ ਲੱਗਦਾ ਜੀ।
ਹੂੰ।
ਠੀਕ ਆ, ਗੱਲਾਂ ਦੋ ਹੋ ਗਈਆਂ, ਇੱਕ ਤਾਂ ਸੇਕ ਮੰਨਦਾ ਸੀ
ਇਹ ਸੀ ਨਾ ਊਂ ਆਪਣਾ ਬੂਟਾ ਨਹੀਂ ਸੀ ਲਾਇਆ ਹੋਇਆ, ਇਹ ਬੀਜ ਸਿੱਟੇ ਸੀ, ਬੀਆਂ ਦੇ ਨਾਲ ਹੀ ਇਹ ਬੂਟੇ ਬਣੇ ਸੀ, ਬੀਆਂ ਦੇ ਨਾਲ ਫਿਰ ਉਹੀ ਜਿਹੀ ਗੱਲ ਨਹੀਂ ਨਾ ਬਣਦੀ।
ਜਕਾਰਾ ਸਾਡੀ ਬੇਬੇ ਦਾ।
ਲੈ,
ਤੇ ਬੇਬੇ ਬੀ ਵੀ ਤੂੰ ਹੀ ਸਿੱਟੇ ਸੀ, ਬੀ ਕਹਿੰਦੇ ਹੋਰ ਸਿੱਟ ਗਿਆ ਇੱਥੇ ਆ ਕੇ,
ਮੈਨੂੰ ਕੀ ਪਤਾ ਸੀ।
ਤੈਨੂੰ ਕੀ ਪਤਾ ਉੱਗ ਪੈਣੇ ਆ।
ਨਹੀਂ, ਉੱਗੇ ਤਾਂ ਹੈ, ਫਲ ਵੀ ਖਾਧਾ ਆ, ਦਿਖਾ ਦਿੰਨੇ ਹਜੇ ਵੀ ਲਾਉਣਾ ਜਾਂ ਨਿੱਕਾ ਦਿਖਾ ਤੇ ਮੈਂ ਨਾ ਪਹਿਲਾਂ ਹੀ ਦਿਖਾ ਤੇ।
ਆਹ ਕੁੱਬੇ ਨੂੰ ਲੱਤ ਰਾਸ ਆ ਗਈ ਮਿੱਤਰੋ। ਹਾਂ ਹਾਂ, ਮੈਂ ਵਿਖਾਤੇ ਮੈਂ ਵਿਖਾਤੇ ਪਹਿਲਾਂ ਹੀ ਦਿਖਾਤੇ। ਠੀਕ ਆ।
ਹੂੰ।
ਇੱਕ ਯਾਰ ਸਾਰੇ ਬਾਹਲੇ ਕਹਿੰਦੇ ਸੀ ਵੀਡੀਓ ਵਿੱਚ, ਕੋਈ ਦੇਖਦਾ ਸੀ ਨਾਰ ਦਾ ਬੂਟਾ, ਬਈ ਨਹੀਂ ਤੁਸੀਂ ਇੱਦਾਂ ਨਹੀਂ ਚਾਹੀਦਾ, ਉੱਦਾਂ ਨਹੀਂ ਚਾਹੀਦਾ, ਆਹ ਨਹੀਂ ਚਾਹੀਦਾ, 5 ਸਾਲਾਂ 'ਚ ਐਂ ਹੋ ਜਾਂਦਾ, ਉਹ ਹੋ ਜਾਂਦਾ।
ਨਹੀਂ ਏਦਾਂ, ਹਾਂ, ਮੈਂ ਦੂਜਾ ਏਦਾਂ ਹੁੰਦਾ ਵਾ ਕਿਤੇ?
ਜਦੋਂ ਦਾ ਬਾਪੂ ਚਲਿਆ ਗਿਆ ਉਦੋਂ ਦਾ ਫਿਰ ਆਪ ਨੂੰ ਥੋੜ੍ਹਾ ਜਿਹਾ ਲੱਗਦਾ ਕਿ ਯਾਰ ਕਿਉਂ ਕੋਈ।
ਜਸ ਮੈਨੂੰ ਤਾਂ ਇੰਨਾ ਨੀ ਗਾ ਵਹਿਮ ਇਹਨਾਂ ਦਾ, ਤੁਸੀਂ ਐਵੇਂ ਕਹੀ ਜਾਂਦੇ, ਵਹਿਮ ਵਾਲੀ ਤਾਂ ਗੱਲ।
ਅੱਛਾ ਅੱਛਾ, ਫਿਰ ਕੈਂਸਲ ਕਰ ਦਈਏ। ਇਹ ਸਾਡਾ ਇਰਾਦਾ ਵੀ ਇੱਥੋਂ ਸਾਰੇ ਸ਼ਿਫਟ ਕਰ ਦਈਏ ਪਿਛਲੇ ਪਾਸੇ, ਉੱਥੇ ਨਾਲੇ ਇਹ ਉਦੋਂ ਵੀ ਜ਼ਿਆਦਾ ਗਰੋਥ ਕਰਨਗੇ।
ਹਾਂ।
ਇੱਥੇ ਜਦੋਂ ਹੁੰਦਾ ਕਿ ਤੇਲਾ ਬਹੁਤ ਪੈਂਦਾ ਇਹਨਾਂ ਨੂੰ, ਜਦੋਂ ਫੂਟ ਕਰਦੇ ਆ ਇਹਨਾਂ ਨੂੰ ਬਰੀਕ ਬਰੀਕ ਤੇਲਾ ਬਹੁਤ ਜ਼ਿਆਦਾ ਪੈਂਦਾ, ਉਹ ਇਹਨਾਂ ਬੂਟਿਆਂ ਨੂੰ ਜਾਂਦਾ। ਓਕੇ, ਠੀਕ ਆ। ਅਤੇ ਨਾਲੇ ਗਰਮੀ ਦੇ ਨਾਲ ਨਾਰ ਖਰਾਬ ਹੁੰਦੇ ਆ, ਅਤੇ ਇਹਨੂੰ ਆਪਾਂ ਕੋਸ਼ਿਸ਼ ਕਰਾਂਗੇ ਸ਼ਿਫਟ ਉੱਧਰ ਕਰਨ ਦੀ।
ਭਾਈ ਆ ਨਾ ਥੱਲੇ ਡਿੱਗ ਪੈਂਦੇ ਵੇ, ਥੱਲੇ ਲੱਗਿਆ ਪਿਆ ਉਹ ਹਨਾ। ਇਹਦੇ ਇੱਥੇ ਕੋਈ ਆਪਾਂ ਹੋਰ
ਬਹੁਤ ਕੱਟ ਕੱਟ ਕੇ ਤਾਂ ਲਿਆਉਣ ਦੀ ਕੋਸ਼ਿਸ਼ ਕੀਤੀ, ਥੱਲੇ ਹੀ ਵਿਛ ਜਾਂਦਾ ਜੀ। ਉਹ ਪਰੇ ਬੂਟਾ ਆਪਣਾ ਥੱਲੇ ਵਿਛਿਆ ਪਿਆ ਜਾਵਾਂ।
ਹਾਂ, ਊਂ ਤਾਂ ਬੜੇ ਚਾਅ ਨਾਲ ਲਾਏ ਵੇ ਸੀਗੇ, ਚੱਲ ਕੋਈ ਗੱਲ ਨਹੀਂ।
ਹਾਂ, ਤੇ ਹੁਣ ਵੀ ਚਾਅ ਨਾਲ ਉੱਧਰ ਹੀ ਲਾਉਣੇ ਆਪਾਂ, ਨਹੀਂ ਬੇਬੇ?
ਹੂੰ। ਸਾਡਾ ਕੋਈ ਵੀ ਹੈਗਾ ਹੈ ਨਿੱਕਾ ਮੋਟਾ ਬੂਟਾ, ਅਸੀਂ ਛੱਡਦੇ ਨਹੀਂ ਹੁੰਦੇ, ਅਸੀਂ ਗਡੋ ਦੇਣਾ ਧਰਤੀ 'ਚ।
ਹਾਂ ਹਾਂ, ਜਾਂਦੇ ਜ਼ੋਰ ਦੀ ਬਾਗੀ ਸੀ ਕਿ ਲੱਗ ਹੀ ਜਾਂਦਾ ਹਨਾ, ਪਤਾ ਨਹੀਂ ਹੁੰਦਾ, ਉਮੀਦ ਤੇ ਦੁਨੀਆ ਕਾਇਮ ਆ।
ਖੁਸ਼ ਹੋ। ਹੂੰ। ਹਾਂ।
ਦੇਖ ਲੈ ਬੇਬੇ, ਤੇਰਾ ਮੁੰਡਾ ਮਲਟੀ ਟੈਲੈਂਟ ਬੰਦਾ, ਵੇਲਾ ਪੁਲੀ ਵੇਲਾ ਕਿੰਨੇ ਨਵੀਂ ਬਣਾ ਦੀ ਨਾ ਤੈਨੂੰ।
ਅੱਛਾ।
ਜੇ ਮਿਸਤਰੀ ਸਾਥ ਦੀ ਤਾਂ ਰੁਪਈਆ 1000 ਲੱਗ ਜਾਣੇ ਤੇਰਾ, 60 ਰੁਪਈਆਂ 'ਚ ਪੁਲੀ ਦੱਬ ਕੇ ਦਿੱਤੇ ਤੈਨੂੰ।
ਸੱਠਾਂ ਚ ਹੁਣ ਨੱਪੀ ਹੈ ਤੇ ਪਹਿਲਾਂ ਜਿਹੜੀ ਨੱਪੀ ਸੀ
ਪਹਿਲਾਂ ਵਾਲੀ ਤਾਂ ਮਿਸਤਰੀ ਨੱਪੀ ਸੀ,
ਉਹਦਾ ਕੋਲੇ ਹੀ ਸੀ, ਉਹਦਾ ਕੋਲੇ ਨਹੀਂ ਸੀਗਾ।
ਕੋਲੇ ਨਹੀਂ ਜਦੋਂ ਮਿਸਤਰੀ ਨੇ ਉੱਤੇ ਕੰਧ ਕੱਢਤੀ, ਮੈਂ ਹੁਣ ਕੀ ਕਰਾਂ। ਤੇ ਉਹ ਮੈਂ ਮਿਸਤਰੀ ਨੂੰ ਕਿਹਾ ਥਾਂ ਜਦੋਂ ਵੰਡਿਆ ਆਪ ਨੂੰ ਇੰਨਾ ਤੇ ਕੰਧ ਉੱਥੇ ਆ ਗਈ, ਮੈਂ ਕੀ ਕਰਾਂ ਹੁਣ।
ਕੰਧ ਕਰ।
ਜ਼ਿਆਦਾ ਗੁਆਂਢੀਆਂ ਲੜਦੇ ਵੀ ਕੰਧ ਉੱਧਰ ਕੱਢਣੀ ਆ।
ਨਹੀਂ, ਉਦੋਂ ਤੂੰ ਕੋਲੇ ਹੀ ਸੀ।
ਆਹੋ, ਫਿਰ ਉਹ ਥਾਂ ਜਦੋਂ ਥਾਂ ਦੀ ਇੱਧਰੋਂ ਵੰਡ ਹੋਈ ਤੇ ਪੁਲੀ ਵਾਲੇ ਥਾਂ ਸਾਡੀ ਕੰਧ ਆ ਗਈ। ਉਹ ਵਿਚਾਰਾ ਪੈਪ ਥੱਲੇ ਦੱਬਿਆ ਗਿਆ, ਉਹਦੇ 'ਚ ਮੋੜ ਮਾੜ ਸੀਗਾ, ਮੋੜ ਦੇ ਵਿੱਚ ਕੋ ਫਸ ਗਿਆ।
ਉਹ ਆਪਾਂ ਨੂੰ ਪਤਾ ਤਾਂ ਹੈਗਾ ਵੀ ਜਿਹੜਾ ਕੋਈ ਕੰਮ ਕਰਨਾ ਆਪਾਂ ਦੋ ਤਿੰਨ ਵਾਰੀ ਕਰਨਾ।
ਮੰਤਰ ਬਿੱਬ ਤਕੜਾ ਭਰਿਆ ਪੜਿਆ ਗਿਆ ਬਈ, ਜਿਹੜਾ ਮੰਤਰ ਪੜਿਆ ਨਾ ਆਪਣੇ ਮੋੜ ਤੇ ਖੜ ਕੇ ਬੁਰਜੀ ਵਾਲਿਆਂ ਨੇ, ਉਹ ਮੰਤਰ ਨੇ ਮਾਰ ਹੀ ਦੇਣਾ ਸੀ।
ਨਾ।
ਹੈਂ, ਜਿਹੜੇ ਜੱਸ ਦੇ ਨਾਂ ਦੇ ਪੈਗ ਲਾ ਲਈ ਨਾ ਉੱਤੇ ਦਬੁਰਜੀ ਵਾਲਿਆਂ ਨੇ ਵਾਹ ਕੇ ਮੋੜ ਤੇ ਆਪਣੇ ਤੇ ਉਹ ਲਾਇਆ।
ਕਦੋਂ ਲਾਏ ਆ ਵਿਚਾਰੀ ਨੇ ਪੈਸੇ?
ਮੈਨੂੰ ਫੋਨ ਆਇਆ, ਕਹਿੰਦੇ ਜੱਸ ਮੀਂਹ ਨਹੀਂ ਨਾ ਪੈਂਦਾ, ਐ ਤੇਰੇ ਮੋੜ ਤੇ ਖੜੇ ਆ। ਫਰੀਦਕੋਟ ਤੋਂ ਆਏ ਸੀ ਕਿਤੇ ਉਹ, ਤੇ ਕਹਿੰਦੇ ਮੀਂਹ ਪਵਾ ਦਈਏ ਫਿਰ। ਕਹਿੰਦੇ ਪੰਜ ਕੰਜਕਾਂ ਨੂੰ ਪੈਗ ਲਵਾਉਣੇ, ਪੰਜ ਕੰਜਕਾਂ ਨੂੰ ਆਪਾਂ ਰੋਟੀ ਖਵਾਉਂਦੇ ਤਾਂ ਵੇਖਿਆ ਸੀ, ਤਾਂ ਪੈਗ ਲਾਉਂਦੇ ਕੰਜਕਾਂ ਪਹਿਲੀ ਵਾਰ ਵੇਖੀਆਂ।
ਅੱਛਾ।
ਸਹੀ ਗੱਲ ਆ, ਹਜੇ ਬੰਦੇ ਤਿੰਨ ਸੀ ਬੇਬੇ।
ਅੱਛਾ।
ਹਾਂ, ਤਿੰਨਾਂ ਨੇ ਪਾਣੀ ਪਾਣੀ ਕਰਤੇ, ਜੇ ਪੰਜ ਹੁੰਦੇ ਤਾਂ ਆਪਣੀ ਤਾਂ ਫਸਲਾਂ ਮਰ ਜਾਣਗੇ।
ਨਾ ਆ, ਮੈਂ ਤਾਂ ਪਰਨਾਲੇ ਚ ਫਸ ਜਾਣਾ ਸੀ ਉੱਥੇ।
ਹੋਰ ਬੇਬੇ ਕੁੜੀ ਕੋਲੋਂ ਕੱਢੀ ਆ ਗਈ। ਚਲੋ ਦੋਸਤੋ, ਚੱਲ ਫਿਰ ਬੇਬੇ, ਫਿਰ ਲੱਗ ਨਾਲ ਫਿਰ।
ਮੈਂ ਪੱਟਾਂ
ਹੋਰ ਚੱਕ ਕੇ ਲਾਈਏ ਬੂਟੇ ਮਗਰਲੇ ਪਾਸੇ ਫਿਰ।
ਬੇਬੇ ਨੂੰ ਵੇਖਦੇ ਸੀ। ਅੱਛਾ ਅੱਛਾ, ਚਲੋ।
ਹੋਰ ਕੀ, ਬੇਬੇ ਦਾ ਫੇਵਰੇਟ ਕਲਰ ਪਾਇਆ ਸੂਟ ਦਾ ਅੱਜ, ਕਿਹੜਾ ਇਹ? ਫਰੋਜੀ।
ਨਾ।
ਬੇਬੇ ਦਾ ਕੋਈ ਸੂਟ ਨਵਾਂ ਆਉਣਾ, ਇਹਨੂੰ ਫਿਰ ਸਾਰੇ ਸੂਟ ਵੇਖਦੇ, ਜੇ ਪਸੰਦ ਇਹਨੂੰ ਫਰੋਜੀ ਕੋਈ ਆਉਣਾ, ਕਿ ਰਿਸ਼ਤੇਦਾਰੀ ਚੋਂ ਗਾਂਹ ਮਿਲਣਾ ਵੀ ਕੋਈ ਸੂਟ ਇਹਨੂੰ ਫਰੋਜੀ ਦੇ ਮਿਲਣਾ। ਸਾਰੇ ਸੂਟ ਫਰੋਜੀ ਫਰੋਜੀ ਹੋਏ ਪਏ।
ਨਹੀਂ, ਹੁਣ ਮੈਂ ਛੱਡ ਤੇ ਫਰੋਜੀ ਪਾਉਣੀ।
ਛੱਡ ਦੇ ਹੁਣ, ਕੱਲ ਤੇਰੀ ਨੂੰਹ ਇੱਕ ਹੋਰ ਲਈ ਫਰੋਜੀ ਤੇਰੇ ਵਾਸਤੇ।
ਮੈਂ ਰੱਖਿਆ ਹੀ ਨਹੀਂ ਉਹ ਨਹੁੰ ਦਾ।
ਰੱਖਿਆ ਨਹੀਂ ਫਰੋਜੀ, ਨਹੀਂ ਰੱਖਿਆ ਹੈ ਫਰੋਜੀ, ਫਰੋਜੀ ਹੋਈ ਫਿਰ ਬੇਬੇ ਸਾਡੀ।
ਨਹੀਂ ਨਹੀਂ, ਮੈਂ ਕਿਹਾ ਮੈਂ ਕਿਹਾ ਜੀ ਬਹੁਤ ਹੈਗੇ ਨੇ, ਫੇਰ ਫਰੋਜੀ ਲਿਆ।
ਹੂੰ ਠੀਕ ਆ, ਚਲੋ ਫਿਰ ਕਰੀਏ ਕੰਮ।
ਚਲੋ ਕਰੋ।
ਆਇਓ ਫਿਰ ਕਰਦੇ ਹਾਂ ਕੰਟੀਨਿਊ, ਆਪਾਂ ਕਰ ਦਈਏ ਉਧਰਲੇ ਪਾਸੇ ਨਾਰ ਸ਼ਿਫਟ। ਠੀਕ ਆ।
ਦਬਰਜੀ ਵਾਲੇ ਵੀ ਦੀਦੀ ਨੂੰ ਤੇ ਵੀਰੇ ਨੂੰ ਸੱਦ ਲੈਣਾ ਸੀ।
ਓਏ ਉਹ ਸਾਡੀ ਵੀਡੀਓ ਦੇਖੀ ਜਾਂਦੇ ਇਸ ਟਾਈਮ ਸਾਰੇ ਜਣੇ।
ਹੈ ਦੇਖਦੇ। ਮੈਂ ਹੁਣ
ਅੰਕਲ ਨੇ ਕਹਿਣਾ ਜਦ ਤੂੰ ਮੈਨੂੰ ਵਰਲਡ ਫੇਮਸ ਕਰਤਾ ਸਾਰੇ ਪਾਸੇ।
ਨਹੀਂ,
ਹੈਂ
ਦੀਦੀ ਨੂੰ ਫੋਟੋ ਪਾਈ ਹੈ, ਮੈਂ ਤਾਂ ਸਾਥ ਦਿੱਤਾ ਤੁਸੀਂ।
ਸਾਗ ਉਧਰ ਦੇ। ਠੀਕ ਆ, ਚਲੋ ਫਿਰ।
ਤੂੰ ਦੱਥੇ ਨਹੀਂ ਸੀ ਲਾਉਂਦਾ?
ਨਾ ਮੈਂ ਤਾਂ ਮੂਹਰੇ ਲੱਗਾ ਸੀ ਬੇਬੇ, ਦੱਥੇ ਤਾਂ ਤੂੰ ਲਾਉਂਦੀ, ਦੱਥੇ ਤਾਂ ਤੂੰ ਲਾਉਂਦੀ ਸੀ, ਮੈਂ ਤਾਂ ਮੂਹਰੇ ਲਾਇਆ ਸੀ।
ਨਹੀਂ, ਦੱਥੇ ਮੈਂ ਲਾਉਂਦੀ ਸੀ। ਦੱਥੇ ਮੈਂ ਲਾਉਂਦੀ ਸੀ, ਤੂੰ ਚੱਕਰ ਗੇਰਦਾ ਸੀ।
ਲਓ ਫਿਰ ਬੀਆਂ ਤੋਂ ਆਪਣੇ ਇੱਥੇ ਆ ਵੀ ਤਿਆਰ ਹੋ ਗਏ ਥੱਲੇ। ਆ ਵੇਖੋ ਲੈ, ਜਿਹੜੇ ਯੂਨੀਵਰਸਿਟੀ ਲਿਆ ਕੇ ਲਾਏ ਨਾ ਲੁਧਿਆਣਿਓਂ, ਉਹ ਹੋਏ ਨਹੀਂ, ਆ ਬੀਆਂ ਤੋਂ ਉੱਗ ਪਿਆ ਵੀ ਪਪੀਤੇ ਦੇਖ ਵਾਧੇ ਕਿਵੇਂ ਆ ਇਹ। ਸਹੀ ਗੱਲ ਆ ਕਿ ਤੁਰੀ ਦਾ ਉੱਤਰ ਨੂੰ ਆ ਤੇ ਕਰਮ ਦੱਖਣ ਨੂੰ ਲੈ ਜਾਂਦੇ ਆ, ਸਮਝ ਨਹੀਂ ਆਉਂਦੀ ਕਰੀਏ ਦਾ ਕਰੀਏ ਕੀ।
ਆਹ ਦੁਬਾਰਾ ਲੱਗੀ ਹੁਣ।
ਜਿਹੜਾ ਕੰਮ ਕਰੀਦਾ ਉਹ ਹੁੰਦਾ ਨਹੀਂ, ਜਿਹੜਾ ਨਹੀਂ ਕਰੀਦਾ ਉਹ ਆਪ ਹੀ ਹੋ ਜਾਂਦਾ। ਠੀਕ ਆ। ਆ ਦੇਖੋ ਹਰੇ ਬਾਈ ਕਿੰਨੀ ਘੈਂਟ ਲੱਗਦੀ ਆ, ਪੱਟਿਆ ਜੋ ਹੱਥ ਨਾਲ।
ਨਹੀਂ ਨਹੀਂ, ਆਏ ਆਏ ਖਿੱਚ ਗਿਆ
ਇਹਨਾਂ ਆਪਣੇ ਤਿੰਨਾਂ ਨਾਰਾਂ ਦੇ ਬੂਟਿਆਂ ਦੇ ਵਿੱਚੋਂ ਸਿਰਫ ਇੱਕ ਨਾਰ ਦਾ ਬੂਟਾ ਹੀ ਸਹੀ ਆ, ਠੀਕ ਆ, ਉਹ ਹੈਗਾ ਆਹ ਵਾਲਾ। ਬਾਕੀ ਦੋ ਤਾਂ ਉਹ ਊਂ ਹੀ ਆ ਬਸ, ਉਹ ਕੁਛ ਨਹੀਂ ਲੱਗਦਾ ਉਹਨਾਂ ਨੂੰ, ਬਸ ਫੁੱਲ ਜਿਹੇ ਖਿੜ ਕੇ ਡਿੱਗ ਪੈਂਦੇ ਉਹਨਾਂ ਨੂੰ। ਲੈ ਬਈ ਦੋਨੇ ਖਿੱਚ ਗਏ, ਹਿਲਾ ਕੇ ਹਿਲਦਾ।
ਇੱਥੋਂ ਨਾ ਗੁੱਟ ਜੀ। ਨਹੀਂ, ਇੱਥੇ ਨਾ ਰੰਬੀ ਜੀ ਮਾਰੋ, ਰੰਬੀ ਜੀ ਮਾਰੋ ਇੱਥੇ ਜਿਹੜੀ।
ਲੈ ਬਈ ਹੁਣ ਸਾਹਨੇਵਾਲ ਵਾਲੇ ਜੇ ਸਾਡੀ ਵੀਡੀਓ ਵੇਖਦੇ ਆ, ਧਰਮਿੰਦਰ ਨੂੰ ਬਾਈ ਭੇਜਿਓ ਵੀ ਨਲਕਾ ਜਦੋਂ ਬਾਈ ਪੱਟ ਦਿੰਦਾ ਤੇ ਸਾਡਾ ਨਾਰ ਦਾ ਬੂਟਾ ਹੀ ਪੱਟ ਜਾਣਗੇ। ਹੈਂ ਖਿੱਚ ਗਏ ਫਿਰ, ਆ ਜਾਓ ਫਿਰ। ਇਹ ਲੈ ਜ਼ੋਰ ਲਗਾ ਬੇਬੇ, ਹਈਸ਼ਾ ਖਿੱਚ ਜਵਾਨਾ।
ਤੇਰਾ ਡੈਡੀ ਹੁੰਦਾ ਨਾ, ਉਹਨੇ ਕਹਿਣਾ ਕਾਹਤੋਂ ਪੱਟਦੇ ਇਹਨੂੰ, ਪੱਟਣ ਨਹੀਂ ਸੀ ਦੇਣਾ।
ਹਾਂ ਉਹਨੇ ਲੜ ਪੈਣਾ ਸੀ,
ਨਾ ਖੜਾ ਰਹਿੰਦਾ, ਤੁਹਾਨੂੰ ਕੀ ਕਹਿੰਦਾ ਹੈ?
ਭਗਾਈ ਕਰੀ ਜਾਂਦੇ ਉਹਨੂੰ। ਬਾਅਦ ਚ, ਪਹਿਲੇ ਬਾਅਦ ਚ ਕਹਿਣਾ ਵੀ ਆਹ ਕੰਮ ਵਧੀਆ ਹੋ ਗਿਆ, ਆਪਾਂ ਐਂ ਕਰ ਲੈਣਾ, ਵਧੀਆ ਹੋ ਗਿਆ। ਪਹਿਲਾਂ ਕੋਈ ਵੀ ਕੰਮ ਅਸੀਂ ਕਰਨਾ ਉਹਨੇ ਕਰਨ ਨਹੀਂ ਦੇਣਾ, ਜਦੋਂ ਕੰਮ ਹੋ ਗਿਆ ਯਾਰ ਆਹ ਤਾਂ ਐਵੇਂ ਓਕੇ ਵਧੀਆ ਹੋ ਗਿਆ, ਐਂ ਕਰ ਲੈਣਾ ਹਨਾ। ਸੋ।
ਚਲੋ ਫਿਰ ਬੇਬੇ। ਦੇਖੋ ਕਿੰਨਾ ਮੱਛਰ ਉੱਡਦਾ ਵਿੱਚ ਇਹਦੇ, ਹਾਏ ਹੋਏ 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 ਹੋਏ, ਬਰੀਕ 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 ਮੱਛਰ ਬਹੁਤ ਹੁੰਦੇ।
ਕਰਨੇ।
ਆ ਵੀ ਹੁਣ ਇਹਨਾਂ ਦੀਆਂ ਜਿਹੜੀਆਂ ਕਲੁੰਬਰਾਂ ਇੱਥੇ ਤੇਲਾ ਆਉਣਾ ਸ਼ੁਰੂ ਹੋ ਜਾਣਾ।
ਇੰਨਾ ਇੰਨਾ ਇੰਨਾ
ਹੁਣ ਇਹਨੂੰ ਸ਼ਿਫਟ ਕਰ ਦੇਣਾ ਉਧਰ ਆਪਾਂ, ਇੱਥੇ ਆਪਾਂ ਦੂਜੇ ਬੂਟੇ ਲਾਵਾਂਗੇ ਸਜਾਵਟੀ। ਸੋ ਪ੍ਰੀਤੋ ਵੀ ਪਹੁੰਚ ਚੁੱਕੀ ਆ ਸਲੀਣੇ ਦੀ ਧਰਤੀ ਤੇ, ਤੇ ਨਾਲ ਲੈ ਆਈ ਆ ਲਾਮ ਲਸ਼ਕਰ ਸਾਡੇ ਸਿੱਧੂ ਸਾਹਿਬ।
ਦੇਖ ਲੈ ਕਿੰਨਾ
ਸਿੱਧੂ ਸਾਹਿਬ ਸਾਡੇ
ਅੱਗੇ ਭੂਆ ਜੀ ਕਹਿੰਦੇ ਸੀ ਇੱਥੇ ਤਾਂ ਹੀ ਤੁਹਾਡੇ ਮੱਛਰ ਜ਼ਿਆਦੇ ਆ।
ਤਾਂ ਹੀ ਮੱਛਰ ਜ਼ਿਆਦੇ ਆ। ਵੇ ਆ ਸਾਡੇ ਆ ਮੱਛਰ ਨੂੰ ਨਾ ਵੀ ਲੈ ਜੇ ਚੱਕ ਕੇ। ਉਹ ਯੁਵਰਾਜ, ਯੁਵਰਾਜ ਓਏ, ਯੁਵਰਾਜ, ਹੈਲੋ। ਸੁੱਤੇ ਨੂੰ ਚੱਕ ਲਿਆਂਦਾ ਇਹਨੂੰ ਅੱਜ।
ਐਵੇਂ ਸੁੱਤਾ ਲੈ ਕੇ ਆਂਦਾ, ਖੇਡਦਾ ਸੀਗਾ।
ਆਪਣੇ ਅਨਾਰਾਂ ਦੇ ਬੂਟੇ ਇੱਧਰ ਸ਼ਿਫਟ ਕਰ ਦਿੱਤੇ ਆ, ਇੱਕ ਇੱਥੇ ਲੱਗ ਗਿਆ। ਸੋ ਆ ਆਪਣੇ ਬੂਟੇ ਜਿਹੜੇ ਪਹਿਲਾਂ ਵਾਲੇ ਲਾਏ ਆਸਤੀਆਂ ਤੇ ਬਾਪੂ ਜੀ ਦੀਆਂ, ਤੇ ਇੱਕ ਆ ਅਨਾਰਾਂ ਦਾ ਬੂਟਾ, ਇਹਨਾਂ ਨੂੰ ਛਾਂਗ ਕੇ ਪ੍ਰੋਪਰ ਇੱਧਰਲੇ ਪਾਸੇ ਖੇਤ ਦੇ ਵਿੱਚ। ਨਾਲੇ ਤਾਂ ਇਹ ਆਪਣਾ ਵਾਹਣ ਤਾਂ ਬਹੁਤ ਉਪਜਾਊ ਆ ਮਿੱਟੀ ਇਹਦੀ, ਤੇ ਇੱਥੇ ਬਹੁਤ ਡੂੰਘੀ ਜੜ ਜਾ ਵੜੂ ਨਾ, ਸੇਕ ਨਹੀਂ ਪੈਂਦਾ, ਠੰਡਾ ਰਹਿੰਦਾ। ਇਹ ਤਿੰਨੇ ਬੂਟੇ ਇੱਥੇ ਲਾਈਨ 'ਚ ਲੱਗ ਗਏ, ਇੱਥੇ ਜਗ੍ਹਾ ਸੀਗੀ ਬੂਟਿਆਂ ਦੇ ਸੰਨ 'ਚ, ਤਾਂ ਇੱਥੇ ਇਹਨਾਂ ਨੂੰ ਲਾ ਦਿੱਤਾ ਇੱਕੋ ਜਿਹੀ ਜਗ੍ਹਾ ਛੱਡ ਕੇ। ਬਾਕੀ ਆਪਣੇ ਬੂਟੇ ਉੱਧਰ ਲੱਗੇ ਆ, ਕੁਛ ਹੁਣ ਸਾਉਣ ਦੇ ਵਿੱਚ ਲਿਆ ਕੇ ਆਪਾਂ ਲਾਵਾਂਗੇ ਹੋਰ ਬੂਟੇ। ਆ ਜਾਮਣ ਦੇਖੋ ਕਿੰਨੀ ਵਧੀਆ ਫੁੱਟੀ ਆ, ਆਹ ਦੇਖੋ ਸਾਰੇ ਪੱਤੇ ਨਵੇਂ ਕੱਢੇ ਇਹਨੇ, ਸਾਰੀ ਨਵੀਂ ਫੋਟ ਕੀਤੀ ਇਹਨੇ। ਸਭ ਤੋਂ ਜ਼ਿਆਦਾ ਬੂਟਿਆਂ 'ਚ ਇਹ ਤੁਰੀ ਆ, ਤੇ ਥੱਲੇ ਆਪਣਾ ਕੁੱਜੇ ਦੱਬੇ ਵੇ ਆ। ਇੱਧਰ ਵੀ ਬੂਟੇ, ਆਹ ਵੀ ਬੂਟਾ ਤੁਰਿਆ ਬਹੁਤ ਵਧੀਆ। ਇੱਕ ਬੂਟਾ ਉੱਧਰ ਲੱਗਾ, ਉਹ ਵੀ ਬਹੁਤ ਵਧੀਆ ਤੁਰਿਆ। ਹਾਂਜੀ, ਸੋ ਟਾਈਮ ਹੋ ਗਿਆ ਸ਼ਾਮ ਦਾ, 5 ਵੱਜ ਗਏ ਆ, ਤੇ 5 ਵਜੇ ਆਪਾਂ ਕੱਢਣੀਆਂ ਧਾਰਾਂ।
ਧਾਰਾਂ ਬਾਹਲੀਆਂ ਪੰਜ ਸੱਤ।
ਧਾਰਾਂ।
ਆਪਾਂ ਕੱਢਣੀਆਂ ਧਾਰਾਂ ਬਾਹਲੀਆਂ ਪੰਜ ਸੱਤ, ਇੱਕ ਗਾਂ ਚੋਣੀ ਆ। ਆਖਿਆ ਗਾਂ ਸਿੱਖ ਲੈ, ਚੋ ਲਿਆ ਕਰ ਜੇ ਮੈਂ ਕਿਤੇ ਜਾਣਾ ਹੁੰਦਾ। ਇਹਨੇ ਵੀ ਸਾਡੇ ਹੱਥ ਪੈ ਜੂ, ਅਸੀਂ ਨਹੀਂ ਚੋਣੀ। ਲੈ ਹੁਣ
ਇਹ ਆ ਮਨਪ੍ਰੀਤ ਦੇ ਪੇਕੇ ਵਾਲੀ ਗਾਂ
ਇਹ ਕਿਹੜਾ ਹਿੱਲਦੀ ਆ ਚੋਣ ਨੂੰ, ਜਾਣ ਕੇ ਨਹੀਂ ਚੋਂਦੇ ਗੇ।
ਹੈ। ਇਹ ਜਿਹੜੀ ਗਾਂ ਨਾ, ਇਹ ਦਾਜ ਚ ਮਿਲੀ ਸੀ ਮੈਨੂੰ।
ਨਾ ਦਾਜ ਚ ਮਿਲੀ ਤਾਂ ਫਿਰ ਸੰਭਾਲ ਕੇ ਵੀ ਰੱਖਣੀ ਚਾਹੀਦੀ ਹੈ। ਦਾਜ ਚ ਮਿਲੀ
ਹੁਣ ਮੇਰੇ ਸਹੁਰੇ ਨੇ ਕਹਿਣਾ ਸਾਰੇ ਵੀ ਗਾਂ ਤਾਂ ਤੁਹਾਨੂੰ ਦੇ ਦੀ, ਪੱਠੇ ਤਾਂ ਤੁਸੀਂ ਪਾਉਣੇ, ਗਾਂ ਦੇ ਹੱਡ ਨਿਕਲੇ।
ਤੇ ਮੋਟੀਆਂ ਹੀ ਨਹੀਂ ਹੁੰਦੀਆਂ, ਪਤਾ ਨਹੀਂ ਕਾਹ ਤੋਂ।
ਪਤਾ ਨਹੀਂ ਕੀ ਗੱਲ ਹੈ, ਜਿੱਦੇ ਦੀ ਲਿਆਂਦੀ ਉਹ ਤਾਂ ਸਾਈ ਨੂੰ ਮੋਕ ਹੀ ਨਹੀਂ ਹਟੀ।
ਨਾ ਤੇ ਦਾਜ ਦੇ ਵਿੱਚ ਗੱਡੀ ਦਿੱਤੀ ਹੁੰਦੀ, ਉਹਦੇ ਤੇ ਤਾਂ ਅਗਲਾ ਬੋਤਲ ਖਾ ਲੈਂਦਾ।
ਸਹੀ ਗੱਲ ਆ,
ਹੈਂ, ਤੇ ਗਾਂ ਦੀ ਪੂਛ ਤੇ ਤੂੰ ਵੀ ਕੋਈ ਨਾ ਲਿਖਾ ਲਾ ਵੀ ਮੇਰੇ ਸਹੁਰਿਆਂ ਨੇ ਦਿੱਤੀ ਆ।
ਸਹੀ ਗੱਲ ਆ। ਬਾਹਲੀ ਸੀਲ ਗਾਂ, ਗਾਂ ਬਹੁਤ ਵਧੀਆ।
ਜਮਾ ਮਨਪ੍ਰੀਤ।
ਹੈ ਨਾ। ਬਾਹਲੀ ਸੀ ਗਾਂ, ਗਾਂ ਚੰਗੀ ਆ, ਪਰ ਰਾਜੀ ਨਹੀਂ ਹੁੰਦੀ ਦੋਸਤੋ। ਕਮੈਂਟ ਜ਼ਰੂਰ ਕਰਿਓ,
ਰਾਜ ਪਤਾ ਨਹੀਂ ਕਾਹਤੋਂ ਬਥੇਰਾ ਕਾ ਕੁਛ ਪਾਇਆ ਇਹਨੂੰ, ਇਹ ਨਹੀਂ
ਰਾਜੀ ਪਤਾ ਨਹੀਂ ਕਾਹਤੋਂ ਨਹੀਂ ਹੁੰਦੀ। ਹੁਣ ਤੁਸੀਂ ਕਹਿਣਾ ਪੱਠੇ ਨਹੀਂ ਪਾਉਂਦੇ ਹੋਗੇ।
ਪੱਠੇ ਤਾਂ
ਪੱਠੇ ਬਥੇਰੇ ਪਾਈ ਦੇ, ਫੀਡ ਫੂਡ ਵੀ ਪਾਈ ਦੀ, ਪਰ ਇਹ ਨਾ ਬੁੱਢੀ ਹੋ ਗਈ ਗੱਲ ਸਹੀ ਮੈਨੂੰ ਨਾ।
ਅੱਧਾ ਕਿੱਲਾ ਤਾਂ ਪੱਠਿਆਂ ਦਾ ਬੀਜਿਆ ਹੁੰਦਾ ਇਹਨਾਂ ਵਾਸਤੇ।
ਪੱਠੇ ਤਾਂ ਆਸੇ ਪਾਸੇ ਵਢਾਈ ਦੇ ਸਾਰਿਆਂ ਨੂੰ।
ਵਢਾਈ ਦੇ ਵੀ ਚਲ ਕੋਈ ਨਹੀਂ, ਪਸ਼ੂਆਂ ਨੇ ਖਾਣੇ ਆ, ਉਹੀ ਵਢਾ ਦਿੰਦੇ ਆ।
ਸਹੀ ਆ। ਚਲੋ ਜੀ। ਸੋ ਵਲੌਗ ਦੇ ਐਂਡ ਵਿੱਚ ਦੋਸਤੋ ਆਹ ਵੇਲਾਂ ਲੈ ਕੇ ਆਂਦੀਆਂ ਆਪਾਂ ਕਿਸੇ ਦੇ ਘਰੋਂ। ਇਹ ਹੁੰਦੀ ਆ ਆਪਣੀ ਛਿਪਕਲੀ ਵੇਲ, ਛਿਪਕਲੀ ਵੇਲ ਵੀ ਕਹਿ ਦਿੰਦੇ ਕਿ ਉਹ ਕੰਧ ਨਾਲ ਚੁੰਬੜਦੀ ਆ, ਬਹੁਤ ਘੈਂਟ ਲੱਗਦੀ ਆ। ਆਪਾਂ ਉਧਰ ਲਾਉਣ ਲੱਗੇ ਆ ਨਾਲ ਨਾਲ ਆਪਣੇ, ਤੇ ਯੁਵਰਾਜ ਵੀ ਨਾਲ ਆ ਚੁੱਕਿਆ। ਉਹ ਯੁਵਰਾਜ,
ਗਰਮੀ ਆਉਂਦੀ ਭਾਈ ਸਾਨੂੰ ਬਾਹਲੀ, ਅਸੀਂ ਤਾਂ ਐਂ ਬੈਠੇ ਹਾਂ।
ਗਰਮੀ ਆਉਂਦੀ ਯੁਵਰਾਜ ਨੂੰ। ਯੁਵਰਾਜ ਦੁੱਧੂ ਕੱਢੀ ਜਾਂਦਾ। ਲਓ ਵੀ, ਤੇ ਹੁਣ ਲਾਉਣ ਲੱਗੇ ਆਪਾਂ ਬੂਟੇ, ਠੀਕ ਆ। ਅੱਜ ਵਾਲੀ ਵਲੌਗ ਦੀ ਹਾਜ਼ਰੀ ਕਰੋ ਪ੍ਰਵਾਨ ਇੰਨੀ ਕੁ, ਤੇ ਫਿਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਬਾਏ। ਯੁਵਰਾਜ ਬਾਏ ਬਾਏ ਕਰਾ ਦਿਓ ਵੀ, ਬਾਏ ਬਈ ਬਾਏ।
ਬਾਏ।